ਸੇ ਅੱਜ ਦਾ ਜੋ ਪੀਸੀ ਹੈਗੀ ਜਾਂ ਸਾਡੇ ਉਹਨੂੰ ਅੱਜ ਹੋਰ ਕੀਤੀ ਗਈ ਹੈ ਪਰਸਨਲੀ ਮੇਰੇ ਉਹ ਤੇ ਬਿਫੋਰ ਆਈ 스타ਟ ਇੱਕ ਬਰੀਫ ਇੰਟਰੋਡਕਸ਼ਨ ਤੋਂ ਵੀ ਕੁਝ ਜਾਣੇ ਜਾਣਿਆ ਜਾਣਦੇ ਸਰਪਸ ਕੁਝ ਮੈਨੂੰ ਲੱਗਦਾ ਕਿ ਇਹ ਫੇਸਸ ਦੇ ਤੇ ਜੇ ਮੈਂ profession ਦੀ ਮੈਂ ਗੱਲ ਕਰਾਂ ਆਪਣੇ profession ਦੀ ਮੈਂ ਡਾਕਟਰ ਵੇਪਰ ਸਿਸ਼ਨ ਐਮਬੀਬੀ ਸਰਦੀ ਪਟਿਆਲਾ ਤੋਂ ਹੋਈ ਸੀ ਤੇ ਐਮਬੀਬੀ ਸਰਦੀ ਪੀਜੀ ਚੰਡੀਗੜ੍ਹ ਤੋਂ ਹੋਈ ਸੀ ਐਂਡ ਇਨ ਬੀਟਵੀਨ ਸਾਨੂੰ ਸੁਪਰ ਸਪੈਸ਼ਲਟੀ ਲਈ ਵੀ ਜਾਣਾ ਪਿਆ ਤੇ ਜੇ ਨਾ ਸੀ ਮੈਂ ਹੋਰ politcal career ਦੀ ਮੈਂ ਗੱਲ ਕਰਾ ਆਪਣੀ ਤੇ ਸਾਡੀ ਆਵਾਜ਼ੀ ਪਾਰਟੀ ਦਿਸ ਇਜ਼ ਮਾਈ ਫਰਸਟ ਮਦਰ ਪਾਰਟੀ ਫਿਰ ਇਨ ਪਾਰਟੀ ਤੇ ਅਸੀਂ ਤਕਰੀਬਨ 213 ਇਸ ਪਾਰਟੀ ਨਾਲ ਅਸੀਂ ਜੁੜੇ ਹੋਏ ਨੇ ਤੇ ਪਾਰਟੀ ਦੀ ਸੇਵਾ ਲਈ ਪਾਰਟੀ ਦੀ ਤਰੱਕੀ ਲਈ ਅਸੀਂ ਕੰਮ ਕਰ ਰਹੇ ਆਂ ਤੇ 17 ਚ ਵੀ ਅਸੀਂ ਇਲੈਕਸ਼ਨ ਲੜੀ ਸੀ ਵਿਧਾਨ ਸਭਾ ਦੀ ਹਲਕਾ ਸ਼ਾਂਤਰਾ ਸੀ ਤੋਂ ਪੰਜਾਬ ਵਿਧਾਨ ਸਭਾ ਦੀ ਪੁੰਨੀਚ ਵੀ ਸਾਡੀ ਸੇਵਾ ਲੱਗੀ ਪਾਰਟੀ ਵੱਲੋਂ ਲੋਕ ਸਭਾ ਸ਼ਾਹਪੁਰ ਲੰਡੀ ਤੇ 22 ਚ ਵੀ ਅਸੀਂ ਸ਼ਿਰ ਸਾਨੂੰ ਪਾਰਟੀ ਨੇ ਸੇਵਾ ਦਾ ਮੌਕਾ ਦਿੱਤਾ ਸ਼ਾਂਤਰਾ ਸੀ ਹਲਕਾ ਵਿਧਾਨ ਸਭਾ ਤੋਂ ਅਸੀਂ ਇਲੈਕਸ਼ਨ ਲੜੀ ਸੀ ਤੇ ਮੇਰਾ ਪੂਰਾ ਨਾਮ ਬਕਰ ਜੋਸੂ ਬੱਦਨਾ ਵਦਨ ਪਰਿਵਾਰ ਚ ਅਸੀਂ ਹੈਗੇ ਆਪਾਂ ਤੇ ਸ਼ੁਰੂ ਤੋਂ ਹੀ ਮਿਹਨਤ ਤੇ ਇਮਾਨਦਾਰੀ ਨਾਲ ਸੀ ਕੰਮ ਕੀਤਾ ਚਾਹ ਪ੍ਰੋਫੈਸਰ ਦੀ ਗੱਲ ਕਰ ਲਈਏ ਚਾਹ ਪੋਲੀਟਿਕਲ ਦੀ ਗੱਲ ਕਰ ਲਈਏ ਆਪਾਂ ਤੇ ਤਕਰੀਬਨ 20 ਸਾਲ ਹੋ ਗਏ ਮੰਨੂ ਉਥੇ ਸ਼ਾਹਪੁਰ ਆਪਣਾ ਹਸਪੀਟਲ ਚਲਾਉਂਦੇ ਹੋਏ ਰਵਜੋਤ ਹਸਪੀਟਲ ਰਿਕਰਡਿੰਗ ਸੈਂਟਰ ਤੇ ਇੰਨੀ ਦੇਰ ਦੀ ਬਰੀ ਪ੍ਰੈਕਟਿਸ ਹੋ ਗਈ ਆ ਕਿ ਤੁਸੀਂ ਪੁੱਛ ਵੀ ਸਕਦੇ ਹੋ ਕਿ ਕਿਹੋ ਜਿਹਾ ਸਾਡਾ ਉੱਥੇ ਰੁਦਾਰ ਆ ਕਿਹੋ ਜਿਹਾ ਸੁਖ ਹੈਗਾ ਤੇ ਜਿਹੜੀ ਹੁਣ ਅਸੀਂ ਆਪਾਂ ਮੇਲਬੁੱਧੇ ਤੇ ਅਸੀਂ ਆਪਾਂ ਆਈਏ ਆਪਾਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅਥੀਅਰ ਲੈਚਰ ਜਿ세 ਜਿਹੜੀ ਲੁਧਿਆਣਾ ਇਲੈਕਸ਼ਨ ਅਸੀਂ ਪਹੁੰਚ ਚੁੱਕੇ ਆ ਤੇ ਕੰਪੇਨ ਵੀ ਬੰਦ ਹੋ ਚੁਕੀ ਆ ਤੇ ਮੈਂ ਪੈਨਿੰਗ ਦੀ ਗੱਲ ਕਰੂੰਗਾ ਮੈਂ ਜਦੋਂ ਕੰਪੇਨ ਬੰਦ ਹੋਣ ਲੱਗੀ ਜਿਸ ਕੰਪੇਨ ਬੰਦ ਹੋਈ ਤੇ ਉਸੇ ਦਿਨ ਹੀ ਇੱਕ ਕੁਝ ਫੋਟੋਗ੍ਰਾਫਸ ਕੁਝ ਮੈਸੇजेस ਸੋਸ਼ਲ ਮੀਡੀਆ ਤੇ ਸਰਕੂਲੇਟ ਹੋਏ ਤੇ ਜਦੋਂ ਅਸੀਂ ਦੇਖਿਆ ਬੜਾ ਮਨ ਨੂੰ ਤੱਕਾ ਲੱਗਿਆ ਬੜਾ ਮਨ ਖਰਾਬ ਹੋਇਆ ਦੁਖੀ ਹੋਇਆ ਤੇ ਜਿਹੜੇ ਸਾਡੇ ਜਾਣਕਾਰ ਵੀ ਸਰੇ ਨਿੱਜੀ ਜਾਣਕਾਰ ਤੇ ਜਦੋਂ ਉਹਨਾਂ ਨੂੰ ਉਹ ਉਹਨਾਂ ਤੱਕ ਗੱਲ ਪਹੁੰਚੀ ਤੇ ਉਹ ਵੀ ਕਾਫੀ ਉਜੀ ਮਹਿਸੂਸ ਹੋਇਆ ਤੇ ਮੈਂ ਗੱਲ ਕਰੂਗਾ ਕਿ ਇਕਰ ਇਰੈਗੂਲਰ ਪਾਰਟੀ ਉਹਨਰੇ ਇਰੈਗੂਲਰ ਟਿਕ ਲੀਡਰ ਇੱਕ ਇਰੈਵਲੈਂਟ ਇੱਕ ਇਸ਼ੂ ਜੋ ਉਹਨਾਂ ਨੇ ਚੱਕਿਆ ਹੈਗਾ ਇਲੈਕਸ਼ਨ ਦੀ ਤਾਰੀਖ ਨੂੰ ਦੇਖਦੇ ਹੋਏ ਆਮ ਆਦੀ ਪਾਰਟੀ ਦੀ ਜਿਹੜੀ ਉੱਥੋਂ ਇੱਕ ਇੱਕ ਵੱਡੀ ਮੂਵ ਲਾ ਸੀ ਜਿੱਤ ਪ੍ਰਾਪਤ ਕਰਨ ਜਾ ਰਹੇ ਆ ਆਪਾਂ 23 ਜੂਨ ਨੂੰ ਸੁਨੀਲ ਰੋੜਾ ਜੀ ਦੇ ਹੱਕ ਵਿੱਚ ਉਹਨੂੰ ਦੇਖਦੇ ਹੋਏ ਇੱਕ ਮੇਰੇ ਤੇ ਇੱਕ ਨਿੱਜੀ ਕਹਿ ਸਕਦੇ ਇੱਕ politically ਕਹਿ ਸਕਦੇ ਇੱਕ ਜੇ ਮੈਂ ਕਹਾਂਗਾ ਕਿ ਇੱਕ ਧਰਮੀ ਕਹਿ ਸਕਦੇ ਆਪਾਂ ਜੋ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹ ਤੁਹਾਡੇ ਸਾਰੇ ਦੇ ਸਾਹਮਣੇ ਆ ਤੇ ਜਿਹੜੇ ਸ਼ਖਸ ਉਹਨੂੰ ਇਹ ਕੋਸ਼ਿਸ਼ ਕੀਤੀ ਗਈ ਉਹਨਾਂ ਵੱਲੋਂ ਫੈਲਾਹੀ ਆਪਣੀ ਸਰਕਾਰ ਰਹਿੰਦੇ ਹੋਏ ਐਸਪੀ ਚਾਰੇ ਤੇ ਦਲਿਤ ਭਾਈਚਾਰੇ ਤੇ ਕਾਫੀ ਤਸ਼ੱਦਦ ਕੀਤੀ ਗਈ ਤੇ ਹੁਣ ਜਦੋਂ ਉਹਨਾਂ ਦੇ ਹੱਥ ਬੰਦੇ ਕੁਝ ਨਹੀਂ ਹੈਗਾ ਸੰਦੇ ਆਮ ਆਦੀ ਪਾਰਟੀ ਦੀ ਸਰਕਾਰ ਦੇ जय मंत्री सहबानो जय अम्बेले सहबानो जयसी गल कर लीजिए लालचंद जी दी बलकार जी दी ते हुन जो मेनू टारगेट चीता गया मैं कहूंगा कि एक सोची समझी एक एक चाल ऐसी पाई चारा दे लीडर आओ नु ਮੁਆਮਲੇ ਮੰਤਰੀ ਸਹਿਬਾਨਾਂ ਨੂੰ ਕਿੰਦਾ ਸੀ ਟਾਰਗੇਟ ਕਰਕੇ ਅਸੀਂ ਆਪਾਂ ਉਹਨਾਂ ਨੂੰ ਪਿੱਛੇ ਕਰ ਗਏ ਕਾਰਨ ਕਾਰਨ ਇਹ ਹੈ ਕਿ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਪੂਰੇ ਪੰਜਾਬ ਵਿੱਚ 85% 75% ਨੂੰ ਨਾਲ ਲੈ ਕੇ ਚੱਲ ਰਹੀ ਹੈ ਜੇਸੀ ਗੱਲ ਕਰ ਲਈ ਇਹ ਜੀ ਵਿੱਚ ਇਹ ਜੀ ਆਫਿਸ ਵਿੱਚੋਂ ਜੋ ਰਾਖਾ ਉਤਨ ਕੀਤਾ ਗਿਆ ਫਿਰ ਉਹਨਾਂ ਦੀ ਰਿਟਰਨ ਵੀ ਕਢਾਈ ਗਈ ਇਹ ਬਰਦਾਸ਼ਤ ਨਹੀਂ ਹੋ ਰਿਹਾ ਉਹਨਾਂ ਕੋਲ ਕਿ ਇਹ ਜੇ ਕਿਉਂ ਅੱਗੇ ਨੂੰ ਬਾਦਰੇ ਨੇ ਕਿਉਂ ਉਤਰ ਕੀਤਾ ਦੇਣੀ ਤੇ ਸਭ ਤੋਂ ਵੱਡੀ ਗੱਲ ਮੈਂ ਕਹੂੰਗਾ ਕਿ ਜ਼ੁਰੰਗੜੀ ਕੋਈ ਗੱਲ ਨਹੀਂ ਮੇਰਾ ਪੋਲਿਟੀਕਲ ਕੈਰੀਅਰ ਕੋਈ ਗੱਲ ਨਹੀਂ ਮੇਰਾ ਪਰਸਨਲ ਕੈਰੀਅਰ ਕੋਈ ਗੱਲ ਨਹੀਂ ਪਰ ਜੋ ਫੋਟੋ ਤੁਸੀਂ ਦੇਖੋਗੇ ਇੱਕ ਲੇਡੀ ਦਾ ਇੱਕ ਉਹਦੀ ਇੱਕ ਫੋਟੋ ਨੂੰ ਐਡਿਟ ਕਰਕੇ ਜੋ ਅੱਜਕੱਲ ਦੇ ਟੂਲਸ ਚੱਲ ਰਹੇ ਨੇ ਸਾਰੇ ਉਹ ਮੇਰੇ ਨਾਲ ਜੋੜਿਆ ਗਿਆ ਉਹ ਉਹ ਬੜੀ ਮੈਂ ਕਹੂੰਗਾ ਕਿ ਬੜੀ ਸ਼ਰਮਨਾਕ ਹੈਗੀ ਹੈ ਬੜੀ ਲੋ ਲੈਵਲ ਦੀ ਪੋਲਿਟਿਕਸ ਹੈਗੀ ਹੈ ਤੇ ਮੈਂ ਕਦੀ ਨਹੀਂ ਸੋਚਿਆ ਸੀਗਾ ਕਿ ਸਾਨੂੰ ਇਹੋ ਜਿਹੇ ਦਿਨ ਵੀ ਦੇਖਣੇ ਪੈਣਗੇ ਕਿ ਉਹ ਸ਼ਖਸ ਜਿਹਨੇ ਫੋਟੋ ਪਾਈ ਆ ਉਹ ਕੋ ਕਿਸੇ ਦੀ ਤੀ ਜਾਂ ਕਿਸੇ ਦੀ ਪੈਰਾਂ ਕਿਸ ਦੀ ਬਾਹ ਹੋਵੇਗੀ ਉਹ ਉਹਨੂੰ ਜਾਣਦੇ ਵੀ ਨਹੀਂ ਹੋਣਗੇ ਇਹ ਵੀ 25 ਗੱਲ ਹੈਗੀ ਆ ਤੇ ਤੁਸੀਂ ਬੜੇ ਆਰਾਮ ਦੇ ਨਾਲ ਤੁਸੀਂ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਤੁਸੀਂ ਇਹਦਾ ਸਰਪ੍ਰੇਡ ਕਰ ਰਹੇ ਹੋ ਜਿਸ ਦਾ ਕਿਸੇ ਕੋ ਕੋਕ ਜਵਾਬ ਨਹੀਂ ਇਹ ਤੋਂ ਹੁਮਾਨ ਹੈਗਾ ਇਹ ਇੱਕ ਨਾਰੀ ਜਾਤੀ ਦਾ ਔਰ ਜਾਤੀ ਦਾ ਉਸ ਸਖਸੀ ਇਹੋ ਜੀ ਮਾਨਸਿਕਤਾ ਹੋਏਗੀ ਜਿਹੜੇ ਆਪਣੇ ਆਪ ਨੂੰ ਇੱਕ ਵੱਡੇ ਲੀਡਰ ਕਹਿਣ ਆਂਦੇ ਨੇ ਆਪਣੇ ਆਪ ਨੂੰ ਜਰਨੈਲ ਕਹਿਣ ਆਂਦੇ ਨੇ ਆਪਣੇ ਆਪ ਨੂੰ ਆਪਣੇ ਆਪ ਨੂੰ ਬੜੇ ਸੂਝਵਾਨ ਤੇ ਸਮਝਦਾਰ ਕਹਿਣ ਆਂਦੇ ਨੇ ਆਪਣੇ ਆਪ ਨੂੰ ਫਖਵਾਉਂਦੇ ਨੇ ਤੇ ਜੇ ਉਹ ਆਪਣਾ ਉਹ ਸਮਝ ਦੇ ਦੇ ਕਿ ਇਹ ਹੈ ਇਹੋ ਜਿਹੇ ਫੋਟੋਸ ਪਾ ਕੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਖਾਸ ਕਰਕੇ ਲੇਡੀਜ਼ ਜਾਂ ਔਰਤਾਂ ਜੇ ਉਹਨਾਂ ਦਾ ਰਾਜਨੀਤਿਕ ਕਦਮ ਚ ਵਾਧਾ ਹੁੰਦਾ ਆ ਤਾਂ ਮੈਂ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕ ਦਿੰਦਾ। ਤੁਹਾਨੂੰ ਇਹੋ ਜਿਹੇ ਬਹੁਤ ਮੁਬਾਰਕਾ ਦਿੰਦਾ ਉਹਨਾਂ ਨੂੰ ਮੈਂ ਇਸ ਐਸੋ ਸੋਚ ਦੇ ਮਾਲਕ ਨੇ ਜਿਹੜੇ ਕਹਿ ਲਾਂਦੇ ਨੇ ਕਿ ਸਾਡੀ ਇਹ ਇੱਥੋਂ ਦੀ ਜ਼ੱਦੀ ਪਾਰਟੀ ਨੇ ਖੇਤਰੀ ਪਾਰਟੀ ਹੈ ਤੇ ਅਸੀਂ ਇਹੋ ਜਿਹਾ ਵਿਸਾਇਟ ਇਹੋ ਜਿਹਾ ਸਨਮਾਨ ਅਸੀਂ ਉਹਨਾਂ ਵਲੋਂ ਆਪਣੇ ਆਵਾਵਾ ਪਹਿਨਾ ਤੀਆਂ ਵਾਸਤੇ ਅਸੀਂ ਪਾਲਦੇ ਆਂ ਕੋਈ ਹੈ ਜਵਾਬ ਉਹਨਾਂ ਕੋਲ ਇਹ ਇਸ ਨਿਊਜ਼ ਦੇ ਨਾਲ ਮੈਂ ਕਹੂੰਗਾ ਕਿ ਬਹੁਤ ਵੱਡੀ ਥੇਸ ਪਹੁੰਚੀ ਆ ਹੋਰ ਜਾਤੀ ਨੂੰ ਸਾਡੇ ਅਸੀਂ ਸਮਾਜ ਅਸੀਂ ਪੰਜਾਬ ਚਾਰੇ ਨੂੰ ਤੇ इवन ਸਾਡੇ ਜਿਹੜੀ ਮੈਡੀਕਲ ਫੈਕਲਟੀ ਹੈਗੀ ਆ ਮੈਡੀਕਲ ਫਰਟੀਲਿਟੀ ਹੈਗੀ ਆ ਕਿਉਂ ਇਹੋ ਜਿਹੇ ਹਰਕਤਾਂ ਇਹੋ ਜਿਹੇ ਸਾਦਸ਼ਾ ਸਿਰਫ ਖਬਰਾਂ ਚ ਰਹਿਣ ਲਈ ਕਰਨਗੇ ਸੀਓ ਨੂੰ ਕੋ ਐਕਸਪੈਕਟ ਨਹੀਂ ਕਰਦੇ ਆ ਕਿਉਂ ਇਸ ਲੈਵਲ ਤੇ ਇਸ ਲੈਵਲ ਤੇ ਆ ਜਾਣਗੇ ਉਹ ਹਾਲਾਂਕਿ ਮੇਰਾ ਮੇਰਾ ਕੋਈ ਮਨ ਨਹੀਂ ਸੀ ਆ ਜਾਣ ਦਾ ਇੱਥੇ ਪ੍ਰੈਸ ਕੌਂਫਰੈਂਸ ਇਸ ਕਰਨ ਦਾ ਮੇਰੇ ਪਰਿਵਾਰ ਵਿੱਚ ਮੇਰੀ ਵਾਈਫ ਨੇ ਕਿਹਾ ਕਿ ਤੁਸੀਂ ਛੱਡੋ ਕੀ ਕਰਨਾ ਹੈ ਮੇਰੇ ਕੋਲ ਦੋ ਬੱਚੇ ਨੇ ਮੇਰੇ ਇੱਕ 6 ਈਅਰ 올ਡ ਹੈ 3 ਈਅਰ 올ਡ ਹੈ ਐਂਡ ਉਹਨਾਂ ਦਾ ਮੰਨਤਾ ਕੀ ਵਿੱਚ ਬੀਖੋ ਵੀ ਦੱਸੋ ਕਰਤੀ ਤੁਸੀਂ ਸ਼ਰਿਆਮ ਖੋਲਿਆਂ ਤੁਸੀਂ ਇਹੋ ਸਾਡੇ ਸਮਾਜ ਸਾਡੇ ਪਰਿਵਾਰਾਂ ਵਿੱਚ ਤੁਸੀਂ ਸੁਨੇਹਾ ਲਾ ਰਹੇ ਹੋ ਇਹੇ ਉਮੀਦ ਆ ਸਾਡੀਆਂ ਤੁਹਾਡੇ ਕੋਲ ਤੁਸੀਂ ਗੱਲ ਕਰੋ ਤੁਸੀਂ ਕੰਮ ਦੀ ਗੱਲ ਕਰੋ ਵਿਕਾਸ ਦੀ ਗੱਲ ਕਰੋ ਤੁਸੀਂ ਕੋਈ ਮੁੰਦਿਆਂ ਦੀ ਗੱਲ ਕਰੋ ਤੁਸੀਂ ਕਿ ਹੁਣ ਤੁਸੀਂ ਹੁਣ ਲੋਕਾਂ ਦੇ ਪਰਿਵਾਰਾਂ ਦੇ ਬੈਟਰੂ ਚ ਬਣ ਜੈਣਾ ਤੁਸੀਂ ਉਹ ਤੁਸੀਂ ਦੀ ਪਰਸਨਲ ਲਾਈਫ ਨਹੀਂ ਹੈ ਅਸੀਂ ਕਿੱਥੇ ਖੜੇ ਆਪ ਅਸੀਂ ਕਾਹਦੀ ਲੜਾਈ ਲੜ ਰਹੇ ਆ ਪਾ ਦੱਸੋ ਵੀ ਬੜਾ ਸੁਨੇਹਾ ਉਹਨਾਂ ਵਾਲੇ ਬੜਾ ਅਸੀਂ ਦੱਸਿਆ ਸਾਨੂੰ ਕਿ ਗੁਰੂ ਮਹਾਰਾਜ ਦੇ ਬੜੇ ਪ੍ਰੇਮੀ ਨੇ ਗੁਰਬਾਣੀ ਪੜ੍ਹਦੇ ਨੇ ਸਵੇਰੇ ਗੁਰਬਾਣੀ ਪੜ੍ਹਦੇ ਨੇ ਤੇ ਸ਼ਾਮ ਨੂੰ ਆਹ ਕੰਮ ਕਰਦੇ ਨੇ ਕੀ ਹੈ ਇੱਕ ਲੰਕਤਨੀ ਸੇਕਤਾਂ ਨੂੰ ਇਹ ਬੋਝ ਨਹੀਂ ਗੁਰੂ ਨਗਰੀ ਗੁਰੂ ਰਾਮਦਾਸ ਜੀ ਧਰਤੀ ਤੇ ਕਿ ਇਹ ਸਾਨੂੰ ਗੁਰੂ ਸਾਹਿਬਾਨ ਨੇ ਗੁਰਬਾਣੀ ਦੇ ਸਿਖਾਇਆ ਉਹ ਲਿਖਿਆ ਦੱਸਿਆ ਉਹਦੇ ਵਿੱਚ ਜਿਸੇਤੀ ਆਪਹਿਲਾਂ ਦੀ ਆਪਾਂ ਉਹਨਾਂ ਦੀ ਇੱਜ਼ਤ ਨੂੰ ਇਦਾਂ ਰੋਲੀ ਆ ਸੋ ਬੜੇ ਹੀ ਉਖਦਾਇਕ ਇਹ ਮਸਲਾ ਹੈਗਾ ਬੜੀ ਜੋ ਇਵੈਂਟ ਹੋਇਆ ਹੈਗਾ ਤੇ ਬੜਾ ਮੈਂ ਸਮਝਦਾ ਹਾਂ ਕਿ ਮੰਦ ਭਾਗਾ ਸਾਡੇ ਸਾਰਿਆਂ ਲਈ ਤੁਸੀਂ ਵੀ ਪੜੇ ਲਿਖੇ ਹੋ ਤੁਸੀਂ ਵੀ ਡਿਗਰੀਆਂ ਕੀਤੀਆਂ ਹੈਗੀਆਂ ਤੇ ਮੈਂ ਸਮਝਦਾ ਕਿ ਜਿੰਨਾ ਮੈਨੂੰ ਦੁੱਖ ਲੱਗਿਆ ਉਹ ਨਹੀਂ ਤੁਹਾਨੂੰ ਦੁੱਖ ਲੱਗਿਆ ਹੋਣਾ ਕਿ ਕੀ ਕੀ ਹੋ ਰਿਹਾ ਸੀ ਆਪਾਂ ਕਾਹਦੀ ਦੌੜ ਲਾਈ ਹੋਈ ਸੀ ਅਸੀਂ ਆਪਾਂ ਕਾਹਦੇ ਲੜਾਈ ਅਸੀਂ ਲੜ ਰਹੇ ਹਾਂ ਆਪਾਂ ਮੈਂ ਇਹੀ ਕਹਾਂਗਾ ਕਿ ਇਨਫ ਇਸ ਇਨਫ ਜੋ ਪਹਿਲਾਂ ਤੁਸੀਂ ਕਰਦੇ ਆਏ ਸਾਡੇ ਸਮਾਜ ਦੇ ਐਮਐਲਏ ਸ ਮੰਤਰੀਆਂ ਨੂੰ ਸੀ ਟਾਰਗੇਟ ਕਰਦੇ ਆਏ ਅੱਜ ਤੋਂ ਬਾਅਦ ਮੈਂ ਕਹਾਂਗਾ ਕਿ ਤਰੀਕ ਯਾਦ ਰੱਖ ਲਮ 18 ਜੂਨ 2025 ਕਿ ਅੱਜ ਤਾਂ ਬਾਦਰਮ ਜੋਰ ਦੇ ਫਸਟਾ ਬਲਾਤਾ ਤੁਹਾਡੇ ਸੇਰਲਾ ਵੀ ਉਹ ਦੱਸਿਆ ਨਹੀਂ ਬੜੇ ਦੁਖੀ ਹਿਰਦੇ ਨਾਲ ਮੈਂ ਬੈਠਾ ਇੱਥੇ ਜਿੱਦਾਂ ਮੇਰੇ ਨਾਲ ਬੋਲਦਾ ਨਹੀਂ ਹੁੰਦਾ ਬਹੁਤ ਟਟਗਾਲ ਕਰੀ ਦੀ ਇਹ ਬੋ ਨਾ ਤੋੜ ਕੇ ਅਸੀਂ ਗੱਲ ਕਰੀ ਦੀ ਆ ਤੇ ਯੂ ਕੈਨ ਅੰਡਰਸਟੈਂਡ ਦੀ ਅਸੀਂ ਕਿੰਨੇ ਦੁਖੀ ਆ ਮੇਰਾ ਪਰਿਵਾਰ ਕਿੰਨਾ ਦੁਖੀ ਆ ਜਿਹੜੇ ਸਾਡੇ ਜਾਣਕਾਰ ਨੇ ਉਹ ਕਿਨੇ ਦੂਰ ਨੇ ਸਿਰਫ ਆਪਣਾ ਨਾਮ ਚਮਕਾਨ ਲਈ ਤੁਸੀਂ ਇਹੋ ਜੀ ਹਰਕਤਾਂ ਤੇ ਪਹੁੰਚ ਗਏ ਤੁਸੀਂ ਤੇ ਅੱਜ ਤੇ ਅੱਜ ਕੱਲ ਦੇ ਜਰਨਲ ਕੀ ਕੰਮ ਕਰਦੇ ਨੇ ਫਿਰ ਇਹੀ ਕੰਮ ਕਰ ਰਹੇ ਰਹਿ ਗਏ ਕਿਸ ਨੂੰ ਨਿੱਜੀ ਟਾਰਗੇਟ ਕਰ ਲੋ ਕਿਸ ਦੀ ਫੈਮਿਲੀ ਟਾਰਗੇਟ ਕਰ ਲੋ ਜਿਸੇ ਵੀ ਫੋਟੋਸ ਵੀਡੀਓਸ ਤੁਸੀਂ ਸਰਕੂਲੇਟ ਕਰ ਲੋ ਤੁਸੀਂ ਤੇ ਅੱਜ ਦੇ ਜਰਨਲਾਂ ਦਾ ਫਿਰ ਇਹੀ ਕੰਮ ਰਹਿ ਗਿਆ ਫਿਰ ਸੋਭਾ ਅੱਜ ਜਿਹੜੀ ਪੀਸੀ ਐਸੇ ਮੁੱਦੇ 'ਚ ਰੱਖੀ ਹੈ ਕਿ ਜਿਹੜੀ ਬਰੀ ਫੋਟੋ ਦੇ ਨਾਲ ਇੱਕ ਲੈਡ ਦੀ ਫੋਟੋ ਜੋ ਕਿ ਬੇਰੇ ਕੱਲਾ ਹੋ ਐਕਸ ਵਾਈ ਐਕਸ ਦੇਗੇ ਉਹਨਾਂ ਦੀ ਫੋਟੋ ਨੂੰ ਐdit ਕਰਕੇ ਮੇਰ ਨਾਲ ਜੋੜ ਕੇ ਕੀਤੇ ਦੇ ਉਸ ਸਫਲ ਕੀਤਾ ਜਾ ਰਹੇ ਹੈ ਤੇ ਦੇ ਵਿੱਚ ਜਿਹੜਾ ਮੇਰਾ ਅੱਜ ਦਾ ਮੌਜੂਦਾ ਪਰਿਵਾਰ ਹੈਗਾ ਤੇ ਉਸ ਉਸ ਲੜਕੀ ਦਾ ਪਰਿਵਾਰ ਉਤਲੋ ਦਿੱਤੇ ਵੀ ਹੋएगी ਸੁਖਸਾਲ ਹੋएगी ਖਰਾਜੀ ਖੁਸ਼ੀ ਹੋਊਗੀ ਤੇ ਜੇ ਉਹ ਨੂੰ ਇਹੋ ਖਬਰ ਪਹੁੰਚੇ ਤੇ ਉਹ ਤੇ ਕੀ ਵੀਧੀ ਹੋਗੀ ਉਹ ਤਾਂ ਕੀ ਕਸੂਰ ਉਸ ਜੇ ਲੜਾਈ ਲਾਣੀ ਤੁਸੀਂ ਮੈਨ ਨਾਲ ਲੜੋ ਤੁਸੀਂ ਮੈਨੂੰ ਸੁਨੇਹਾ ਲਾਓ ਤੁਸੀਂ ਤੇ ਉਹਦਾ ਉਹਦਾ ਵਿਚਾਰੀ ਦਾ ਕੀ ਕਸੂਰ ਉਸ ਕਿਉਂ ਤੁਸੀਂ ਇੰਨੀ ਚਾੜਤਾ ਦਿਖਾਉਂਦੇ ਹੋ ਕਿ ਤੁਸੀਂ ਲੇਡੀਜ਼ ਨੂੰ ਵਾਵਾ ਪੈਣਾ ਤੇ ਇਹਨੂੰ ਤੁਸੀਂ ਟਾਰਗੇਟ ਕਰਨਾ ਸ਼ੁਰੂ ਕਰਤਾ ਤੁਸੀਂ ਤੋ ਮੈਂ ਰੱਬ ਨੂੰ ਮੰਨਣ ਵਾਲਾ ਬੰਦਾ ਤੇ ਫੈਸਲਾ ਮੈਂ ਲੋਕਾਂ ਦੀ ਵਿਚਾਰੀ ਚਲ ਤੇ ਨਾ ਕੋਈ ਵਿਚਾਰੀ ਚ ਰੱਖ ਰਿਆ ਤੇ ਮੈਨੂੰ ਪੂਰਾ ਵਿਸ਼ਵਾਸ ਆਪਣੇ ਰੱਬ ਤੇ ਕਿ ਜਰੂਰ ਚਲੂ ਹੋ ਚਲੂ ਸਾਬ ਦਵਾਂਗੇ ਸੋ ਇਹਨਾਂ ਸ਼ਬਦਾਂ ਨਾਲ ਹੀ ਮੈਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚੇ ਦੀ ਇੱਕ ਵਾਰੀ ਫਿਰ ਮੈਂ ਤੁਹਾਡਾ ਸਵਾਗਤ ਕਰਦਾ ਦਿলো ਤੁਹਾਡਾ ਧੰਨਵਾਦ ਕਰਦਾ ਕਿ ਬੜੇ ਸ਼ੋਰ ਸ਼ਰ ਦੇ ਤੁਸੀਂ ਸਾਰੇ ਇੱਥੇ ਪਹੁੰਚੇ ਹੋ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਮੈਂ ਇਹਨਾਂ ਬਹੁਤਨੇ ਜਾਣੇ ਵਯੂ ਪ੍ਰੇਰਿਤ ਕੀਤਾ ਗਿਆ ਸਾਰਾ ਜੋੜ ਕੀਤਾ ਜਿੰਨੇ ਵੀ ਕੀਤਾ ਕੀ ਤੁਸੀਂ 24 ਘੰਟੇ ਵਿੱਤਨ ਤੋਂ ਬਾਅਦ ਵਿੱਚ ਇਹਨਾਂ ਦਾ ਪਰਚਾਦਤ ਕਰਾਇਆ ਜਾਂ ਮੁੰਜਿੱਦਾਂ ਤੋਂ ਉਸਪੀ ਸਾਡੇ ਵੱਲੋਂ ਮੈਂ 10 ਵਜੇ ਦੀ ਰਿਕੁਐਸਟ ਕੰਪਲੀਟ ਚਲ ਗਈ ਹੈ ਜੀ ਇਨਵੈਸਟੀਗੇਸ਼ਨ ਜਰਸੀ ਆਪਣਾ ਕੰਮ ਕਰ ਰਹੀ ਹੈ ਸਾਨੂੰ ਪੂਰਾ ਉਹਨਾਂ ਤੇ ਵਿਸ਼ਵਾਸ ਹੈਗਾ ਪਰ ਦਰਹਾਂ ਵੀ ਓਕੀ ਤਰੱਕੀ ਤੇ ਪਹੁੰਚਣ ਦੀ ਤਾਂ ਜ਼ਰੂਰਤ ਆ। ਕਿਸਦੇ ਭਾਈ ਨਹੀਂ ਕਿਤੇ ਜੀ ਹਾਂਜੀ ਕਿਸੇ ਦੇ ਬਾਈ ਨੇਮ ਕੀ ਜੀ ਭਾਈ ਦੇ ਭਾਈ ਕਿਸੇ ਕਿਹੜਾ ਲਾਗ ਕਿੰਨਿਆਂ ਦੇ ਖਲਾਫ ਬੀਬੀ ਜੀ ਬਾਈ ਨੇਮ ਮੈਂ ਜੀ ਉਹਨਾਂ ਦਾ ਨਾਮ ਲੈ ਕੇ ਜਦੋਂ ਦੇਖੋ ਕਾਨਫਰੈਂਸ ਸ਼ੁਰੂ ਹੋਈ ਯਾਰ ਇੱਕ ਵੀ ਸ਼ਬਦ ਉਹਨਾਂ ਦਾ ਲਾ ਨਹੀਂ ਲਿਆ ਮੈਂ ਨਹੀਂ ਜਦ ਕੰਪਲੀਟ ਜਦੋਂ ਸਾਹਿਬ ਜੀ ਉਹਨਾਂ ਨੇ ਪਾਇਆ ਜਦੋਂ ਪੁਲਿਸ 'ਚ ਤੁਸੀਂ ਕੰਪਲੀਟ ਕਰਕੇ ਤਾਂ ਕਾਨਫਰੈਂਸ ਕਰਾਈ ਜੀ ਬਾਈ ਨੇਮ ਹੋਈ ਹੈ ਬਿਕਰ ਉਹ ਜਿੱਥੇ ਜੀ ਉਹ ਕਿੱਥੇ ਨਹੀਂ ਕਿਹੋ ਜਿਹਾ ਪੁਲਿਸ ਸਰਦ ਇਹ ਪਰਸਪਰ ਹੋ ਸਕਦਾ ਵੀ ਜਾਣ ਤੁਹਾਡੇ ਕੋਲ ਚੋਣ ਨਹੀਂ ਤੇ ਤੁਹਾਡੇ ਘਰ ਨਹੀਂ ਪਹੁੰਚ ਜਾਉਗਾ ਇਹ ਲੀਕ ਕਿਥੋਂ ਹੋਈ ਆ ਹੋਣੀ ਆ ਮੋਟਰਾ ਸੋ ਮੈਂ ਕਹਾਂਗਾ ਕਿ ਇਹ ਤਕਰੀਬਨ 8-10 ਸਾਲ ਪੁਰਾਣੀ ਹੈ ਜੀ ਜੀ ਐਡਿਟ ਐਡਿਟ ਕਿਵੇਂ ਹੋ ਸਕਦਾ ਐਡਿਟ ਕਿੱਥੇ ਹੋ ਜਾਏ ਤੁਸੀਂ ਕਹਿ ਰਹੇ ਮੋਬਾਈਲ ਹੋ ਸਕਦਾ ਨਾ ਦੂਜੇ ਪਾਸੇ ਤੁਸੀਂ ਕਹਿ ਰਹੇ ਐਡਿਟ ਹੋ ਸਕਦਾ ਦੋ ਚੀਜ਼ਾਂ ਹੋ ਗਈਆਂ

ਦੇ ਵਾਸਤੇ ਮੈਂ ਇਹ ਕਹਾਂਗਾ ਕਿ ਦੈਟ ਇਸ ਵੈਰੀ ਵੈਰੀ ਪਰਸਨਲ ਟੂ ਬੀ ਜਿਹੜੇ ਸੀ ਕੁਸਚਨ ਪੁੱਛ ਰਹੇ ਹੋ ਤੁਹਾਡਾ ਕੋਈ ਹੱਕ ਨਹੀਂ ਹੈ ਕਿ ਇਹ ਮਾਰੀ ਚਾਹੀਦੀ ਹੈ ਭਾਈ ਸਾਹਿਬ ਗੱਲ ਉਸ ਮਸੂਦੇ 'ਤੇ ਆਪਾਂ ਨੇ ਜਾਈਏ ਤਾਂ ਕੰਪਲੀਟ ਇੱਥੇ ਕੀ ਕੀ ਤੁਸੀਂ ਰਿਸਪੈਕਟ ਦਿਓ ਸ਼ਾਹ ਜੀ ਪਲੀਜ਼ ਜੀ ਬਿਕਸ ਤੁਸੀਂ ਇਹ ਗੱਲ ਕੱਲ ਵੀ ਨਹੀਂ ਨਹੀਂ ਹੈ ਵੀ ਇਹ ਜੈ ਬਸ ਜੀ ਬਟ ਉਹ ਇਹ ਤੁਸੀਂ ਕਹਿ ਰਹੇ ਹੋ ਕਿ ਫੋਟੋ ਪੁਰਾਣੀ ਹੈ 80 ਸਾਲ ਪੁਰਾਣੀ ਉਹਨਾਂ ਨੇ ਵਿਕਰਮਜੀਤ ਜੀ ਨੇ ਐਲਸੋਰਿਕ ਲਈ ਦਿੱਤਾ ਕਿ ਇਹ ਤੁਹਾਡੀ ਸੈਲਫੀ ਹੈ ਦਿਸ ਵਾਟ ਦੇਖ ਲਓ ਉਹਨਾਂ ਨੇ ਹਸਬੰਡ ਵਾਈਸ ਸੈਲਫੀ ਲਈ ਠੀਕ ਹੈ ਇਹ ਆਈ ਦਾ ਬਹੁਤ ਗਲਤ ਕੀ ਹੈਗਾ ਦੋਸਤੋ ਸਭ ਉਹਨਾਂ ਨੇ ਆਪਣੀ ਸਟੇਟਸ ਦੇ ਵਿੱਚ ਇੰਨੇ ਜਾਨ ਲਏ ਕਿ ਵੀਡੀਓ ਜਲ ਵੀਡੀਓ ਵੀ ਹੈਗੀ ਹੈ ਪਤਾ ਨਹੀਂ ਉਹਨਾਂ ਕੋਈ ਵੀ ਜਿਹੜੇ ਕਹਿੰਦੇ ਹੈਗੇ ਉਹ ਕਹਿ ਰਹੇ ਇੱਕ ਦੱਸੋ ਕੱਲ 7 ਵਜੇ ਅਕਰਪੀਤ ਦੇ ਪਾਕ ਮੇਨ ਕਲਟਰਟਰ ਤੇ ਕੋਈ ਅਸ਼ੋਕ ਨੰਗ ਲਿਆ ਜੀ ਸਭ ਤੋਂ ਪਹਿਲਾਂ ਉਹਨੇ ਕੋਸ਼ਿਸ਼ ਪਾਈ ਹੈ ਵੀ ਉਹ ਫੋਟੋਸ ਜੀ ਉਹ ਹੋਰ ਬਈ ਤੋਂ ਬਾਅਦ ਸਰਕੂਲੇਟ ਹੋਈ ਹੈ ਵਿਕਰਮ ਜੀ ਨੇ ਉਹਨੂੰ ਆਫੀਸ਼ੀਅਲ ਆਪਣੇ ਅੰਦਰ 5000 ਉਹ ਉਹੀ ਜੈਕ ਦਾਇਆ ਸ਼ੋਕ ਨੰਗ ਲਿਆ ਸ਼ੋਕ ਨੰਗ ਲਿਆ ਬਿਲੋਂ ਨਾਮ ਉਹ ਉਹ ਸਾਡੇ ਕੀ ਕਹਿੰਦੇ ਰੋਸਤਾਰਪੁਰ ਚ जब दो 216 17 की इलेक्शन पार्टी विल ऑफ द हां दैट्स दैट्स राइट ही स्टार्ट टू डैमेज यू दैट आई डोंट नो हाउ द प्रोसेस स्टार्टेड बट ऑयल पर 10 16 17 स्टार्टेड लेक्चर ऑफ द इज दैट आई आल्सो ही स्टार्टेड दिस वे ओक